ਸਤਿ ਸ੍ਰੀ ਅਕਾਲ ਦੋਸਤੋ, ਮੂਸੇ ਵਾਲੇ ਚੈਨਲ ਤੇ ਹੈਗਾ ਤੁਹਾਡਾ ਸਵਾਗਤ। ਅੱਜ ਮੈਂ ਤੇ ਅਰਮਾਨ ਲਵਾਈ ਜਾਂਦੇ ਮਟਰ, ਠੀਕ ਆ। ਜਿਹੜੇ ਵੀਰ ਆਪਣੇ ਚੈਨਲ ਨਾਲ ਜੁੜੇ ਹੋਏ ਆ ਮੂਸੇ ਵਾਲੇ ਨਾਲ, ਉਹ ਕਈ ਵਾਰੀ ਲਾਂਭਾ ਦਿੰਦੇ ਸੀ, ਬਾਈ ਤੁਸੀਂ ਵੀ ਵੀਡੀਓ ਕਰ ਦਿੰਦੇ ਹੋ ਤੇ ਬੀਜਾਂ ਦੀ ਜਾਣਕਾਰੀ ਜਾਂ ਰੇਹਾਂ ਸਪਰੇਹਾਂ ਦੀ ਜਾਣਕਾਰੀ ਜਿਹੜੇ ਬੰਦੇ ਨੇ ਵੀਡੀਓ ਕਰਦੇ, ਵਿੱਚ ਬੰਦੇ ਕਹਿੰਦੇ ਫੋਨ ਨਹੀਂ ਚੱਕਦੇ, ਹਨਾ। ਉਹ ਅੱਡੋ ਅੱਡ ਨੇਚਰ ਹੁੰਦਾ ਹੈਗਾ। ਤੇ ਆਪਾਂ ਤੁਹਾਡੇ ਲਈ ਮੰਨ ਲਓ ਜਾਂ ਆਪਦੇ ਸ਼ੌਂਕ ਲਈ ਮੰਨ ਲਓ, ਆਪਾਂ ਸਬਜ਼ੀਆਂ ਦੀ ਖੇਤੀ ਕਰਤੀ ਅੱਜ ਤੋਂ ਸਟਾਰਟ। ਤੇ ਜੋ ਵੀ ਆਪਾਂ ਲਾਵਾਂਗੇ, ਜੋ ਬੀਜ ਲਾਵਾਂਗੇ, ਜੋ ਰੇਹਾਂ ਸਪਰੇਹਾਂ ਕਰਾਂਗੇ ਨਾ, ਤੁਹਾਡੇ ਨਾਲ ਪ੍ਰੋਪਰ ਜਾਣਕਾਰੀ ਵਲੋਗਾਂ ਦੇ ਵਿੱਚ ਆਊਗੀ। ਤੇ ਜੁੜ ਜਾਓ ਮੂਸੇ ਵਾਲੇ ਚੈਨਲ ਦੇ ਨਾਲ। ਤੇ ਆਪਾਂ ਇਹ ਨਹੀਂ ਹੈਗਾ ਕੋਈ ਆਪਾਂ ਵਾਹ ਵਾਹ ਹੀ ਖੱਟਣੇ ਆ ਵੀ ਆਪਾਂ ਕੋਈ ਖਰਚ ਬਾਰੇ ਵੀ ਆਪਾਂ ਪ੍ਰੋਪਰ ਦੱਸਾਂਗੇ ਵੀ ਇੰਨਾ ਇਹਦੇ 'ਚ ਖਰਚਾ ਆ, ਸਹੀ ਜਾਣਕਾਰੀ ਦੇਵਾਂਗੇ ਵੀ ਬੋਲੀ ਤੇ ਇਹ ਕੀ ਰੇਟ ਲੱਗਿਆ, ਜੇ ਕੋਈ ਆਪ ਵੇਚਣ ਦਾ ਬਣਿਆ ਤਾਂ ਕੀ ਰੇਟ ਬਣਿਆ, ਕਿੰਨਾ ਇਹ ਫਸਲ ਪ੍ਰੋਫਿਟ ਦਿੰਦੀ ਆ ਤੇ ਕਿੰਨਾ ਖਰਚਾ ਬਣਦਾ। ਤੇ ਆਹ ਦੇਖੋ ਮਟਰਾਂ ਆਪਣਾ ਚਾਰ ਬੁੜੀਆਂ ਲੈ ਕੇ ਆਂਦੀਆਂ, ਆਪਾਂ ਚਾਰ ਬੁੜੀਆਂ ਮਟਰ ਲਾਈ ਜਾਂਦੇ ਹਾਂ। ਤੇ ਮਟਰਾਂ ਦਾ ਬੀਜ ਵੀ ਤੁਹਾਨੂੰ ਦੱਸਦੇ ਹਾਂ ਵੀ ਕਿਹੜਾ ਗਾ, ਤੇ ਬਾਕੀ ਵੀ ਆਪਾਂ ਕਿਵੇਂ ਵਾਹਣ ਤਿਆਰ ਕੀਤਾ, ਥੱਲੇ ਕੀ ਕੁਛ ਪਾਇਆ ਗਾ, ਤੇ ਉਹ ਵੀ ਗੱਲਬਾਤ ਆਪਾਂ ਕਰਦੇ ਹਾਂ ਤੇ ਦਿਖਾਉਣੇ ਤੁਹਾਨੂੰ, ਜੁੜੇ ਰਹੋ ਵੀਡੀਓ ਦੇ ਨਾਲ। ਹਾਂ ਵੀ ਦੋਸਤੋ, ਤੇ ਪਹਿਲਾਂ ਤਾਂ ਕਰਦੇ ਹਾਂ ਆਪਾਂ ਗੱਲਬਾਤ ਵਾਹਣ ਦੀ ਤਿਆਰੀ ਦੀ, ਠੀਕ ਆ। ਵਾਹਣ ਸੀਗਾ ਇਹ 212 ਵਾਲਾ ਤੇ 7 ਕਨਾਲਾਂ ਪੂਰਾ ਇਹ ਵਾਹਣ। 7 ਕਨਾਲਾਂ ਚੋਂ ਆਪਾਂ ਬੀਜ ਲੈ ਕੇ ਆਏ 10 ਕਿਲੋ। ਕਿਹੜਾ ਬੀਜ ਲੈ ਕੇ ਆਏ ਉਹ ਵੀ ਤੁਹਾਨੂੰ ਦੱਸਦੇ ਹਾਂ ਤੇ ਦੇਖਦੇ ਹਾਂ ਕਿੰਨਾ ਲੱਗਦਾ। 7 ਕਨਾਲ ਲੱਗਦੀਆਂ ਜਾਂ 6 ਲੱਗਦੀਆਂ ਨੇ, 10 ਕਿਲੋ ਨਾਲ ਲਵਾ ਲਾਂਗੇ, ਚਾਰ ਬੁੜੀਆਂ ਲਾ ਦੇਣੀਆਂ। ਕਨਾਲ ਕਨਾਲ ਲਾਤੀ ਤੇ ਟਾਈਮ ਹੋ ਗਿਆ 11:30 ਦਾ ਤੇ ਤਰੀਕ ਹੈਗੀ ਅੱਜ ਨਵੰਬਰ 8, 8 ਤਰੀਕ ਆ ਦੋਸਤੋ। ਤੇ ਵਾਹਣ ਦੀ ਤਿਆਰੀ ਦੀ ਆਪਾਂ ਜੇ ਗੱਲ ਕਰੀਏ, ਪਹਿਲਾਂ ਇਹਨੂੰ ਆਪਾਂ ਮੰਨ ਲਓ ਪਰਾਲੀ ਇਹ 'ਚ ਆਪਾਂ ਚੱਕ ਕੇ ਨਾ ਉਧਰ ਲਸਣ ਤੇ ਪਾਤੀ ਸੀ, ਉਹਨੂੰ ਲਸਣ ਦਾ ਵਲੌਗ ਵੀ ਦੇਵਾਂਗੇ। ਇਹ 'ਚੋਂ ਪਰਾਲੀ ਚੱਕ ਕੇ ਲਸਣ ਤੇ ਪਾਤੀ ਸੀ ਤੇ ਜਿਹੜੀ ਥੋੜ੍ਹੀ ਘਾਣੀ ਲੈ ਗਈ ਸੀ ਢੇਰੀਆਂ ਜਾਂ ਉਹਨਾਂ ਨੂੰ ਆਪਾਂ ਅੱਗ ਵੀ ਲਾਤੀ ਸੀ, ਠੀਕ ਆ। ਬਾਕੀ ਇਹਨੂੰ ਵਾਹਣ ਨੂੰ ਆਪਾਂ ਤਵੀਆਂ ਨਾਲ ਵਾਹਿਆ, ਤਿੰਨ ਵਾਰੀ ਬਰੀਕ ਕੀਤਾ। ਉਦੋਂ ਬਾਅਦ ਹਲ ਜਮਾਂ ਸਕੰਜਾ ਸਿੱਟ ਕੇ ਇਹ 'ਚ ਹਲ ਮਾਰੇ, ਹਲ ਮਾਰ ਕੇ ਸੁਹਾਗਾ ਮਾਰਿਆ, ਤਵੀਆਂ ਤੋਂ ਬਾਅਦ ਵੀ ਸੁਹਾਗਾ ਮਾਰਦਾ ਸੀ, ਹਲ ਮਾਰ ਕੇ ਦੋ ਵਾਰੀ ਸੁਹਾਗਾ ਮਾਰਿਆ। ਤੇ ਉਦੋਂ ਬਾਅਦ ਆਪਾਂ ਕਿਰਾਏ ਵਾਲਾ ਬੰਦਾ ਸੱਦ ਕੇ ਰੋਟਾਵੇਟਰ ਇਹਦੇ 'ਚ ਮਾਰਤਾ ਸੀਗਾ। ਤੇ ਰੋਟਾਵੇਟਰ ਮਾਰਨ ਤੋਂ ਬਾਅਦ ਦੋਸਤੋ ਇਹਦੇ ਵਿੱਚ ਆਪਾਂ ਮੰਨ ਲਓ ਜਮਾਂ ਸਾਫ਼ ਹੋ ਗਿਆ ਇਹ, ਤਾਂ ਕੇਰਾ ਇਹਦੇ 'ਚ ਆਪਾਂ ਸੁਹਾਗਾ ਮਾਰਤਾ ਸੀ, ਥੋੜ੍ਹੀ ਡਲੀ ਰਹਿ ਗਈ ਸੀ ਰੋਟਾਵੇਟਰ ਵਾਲੇ ਤੋਂ, ਕਿਉਂਕਿ ਤੁਹਾਨੂੰ ਪਤਾ ਕਿਰਾਏ ਵਾਲੇ ਬੰਦੇ ਦਾ ਕੰਮ ਥੋੜ੍ਹਾ ਜਿਹਾ ਹੋ ਜਾਂਦਾ ਸਿਸਟਮ ਇਹ ਜਿਹਾ। ਤੇ ਉਦੋਂ ਬਾਅਦ ਆਪਾਂ ਬੈੱਡ ਪਲਾਂਟਰ ਨਾਲ ਇਹਦੇ ਬੈੱਡ ਮੰਨ ਲਓ ਥੋੜ੍ਹਾ ਜਿਹਾ ਬੈੱਡ ਬਣਿਆ ਸੀ ਤੇ 9 ਕੁ ਇੰਚੀ ਬੈੱਡ ਬਣਿਆ ਸੀ, ਬੈੱਡ ਖਿੱਚ ਤੇ ਉਹ ਬੈੱਡ 'ਤੇ ਆਪਾਂ ਛੋਟੀ ਹਲਕੀ ਸੁਹਾਗੀ ਆ, ਤੁਹਾਨੂੰ ਦਿਖਾ ਦਾਂਗੇ ਸੁਹਾਗੀ ਵੀ, ਤੇ ਉਹ ਮਾਰਤੀ। ਹੁਣ ਇਹ ਫੁੱਟ ਦੇ ਲਗਭਗ, 1.25 ਫੁੱਟ ਦੇ ਲਗਭਗ ਬੈੱਡ ਬਣ ਗਿਆ ਤੇ ਇਹ 'ਤੇ ਆਪਾਂ ਦੋ ਲਾਈਨਾਂ ਮਟਰਾਂ ਦੀਆਂ ਲਾਈ ਜਾਂਦੇ ਹਾਂ। ਤੇ ਜੇ ਕਰੀਏ ਮਟਰਾਂ ਦੇ ਬੀਜ ਦੀ ਗੱਲ, ਹਨਾ, ਇੱਕ ਤਾਂ ਆਪਾਂ ਲੈ ਕੇ ਆਂਦਾ 10 ਪੈਕਟ ਲੈ ਕੇ ਆਂਦੇ ਆਪਾਂ 10 ਕਿਲੋ। ਇੱਕ ਤਾਂ ਆਪਾਂ ਸਿੰਜੈਂਟਾ ਦਾ ਆਹ ਵੀ ਲੈ ਕੇ ਆਂਦਾ ਗਾ। ਇਹ ਵੈਰਾਈਟੀ ਕਹਿੰਦੇ ਬਹੁਤ ਵਧੀਆ, ਸਿੰਜੈਂਟਾ ਦੀ ਮਿਊਕਿਓ, ਠੀਕ ਹੈ। ਦੋ ਪੈਕਟ ਤਾਂ ਆਪਾਂ ਇਹ ਲੈ ਕੇ ਆਂਦੇ। ਇਹਦਾ ਰੇਟ ਆ ਜਿਹੜਾ ਆਪਾਂ ਨੂੰ ਲਾਇਆ ਮਾਨਸਾ ਦੇ ਵਿੱਚ 340 ਰੁਪਏ ਕਿਲੋ ਦਾ, ਕਿਲੋ ਦਾ ਪੈਕਟ। ਤੇ ਦੂਜਾ ਲੈ ਕੇ ਆਂਦਾ ਭੂਜਾ ਦਾ, ਮਾਨ ਭੂਜਾ ਦਾ ਦਿਖਾਈ।
ਤੇ ਆਹ ਤਾਂ ਬਹੁਤ ਪੁਰਾਣਾ ਮਟਰ। ਤੇ ਦੂਜਾ ਵੀ ਹੈ ਜਿਹੜਾ ਭੂਜਾ ਸੀਡ ਦਾ, ਠੀਕ ਆ, 1100 ਮਟਰ। ਇਹਦੇ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਊਗਾ, ਭੂਜਾ ਸੀਡ ਦਾ 1100 ਮਟਰ। ਇਹ ਲੈ ਕੇ ਆਂਦਾ, ਇਹ ਆਪਾਂ ਨੂੰ ਲਾਇਆ 180 ਰੁਪਏ ਕਿਲੋ। ਆਪਾਂ 8 ਪੈਕਟ ਇਹਦੇ ਲੈ ਕੇ ਆਂਦੇ 7 ਕਨਾਲਾਂ ਵਾਸਤੇ, ਤੇ ਉਹ ਤਾਂ ਕਹਿੰਦੇ ਸੀ 8 ਕਿਲੋ ਬਾਅਦ, ਆਪਾਂ 10 ਕਿਲੋ ਲਿਆਂਦਾ ਵੀ ਫਿਰ ਮੌਕੇ ਤੇ ਭੱਜਣਾ ਪੈ ਜਾਂਦਾ। ਤੇ ਜੇ ਕੁਝ ਬਚ ਗਿਆ ਤਾਂ ਆਪਾਂ ਕੱਦੂਆਂ ਦੇ ਵਿੱਚ ਵੀ ਕੱਢ ਦਿਆਂਗੇ, ਕੱਦੂ ਵੀ ਲਾਵਾਂਗੇ ਆਪਾਂ, ਲਸਣ ਆਪਾਂ ਲਾਈ ਆ। ਤੇ ਇਹ ਲੈ ਕੇ ਆਂਦਾ, ਇਹ ਦਿੱਤਾ ਆਪਾਂ ਨੂੰ 180 ਰੁਪਿਆਂ ਦਾ ਪੈਕਟ ਤੇ ਸਿੰਜੈਂਟਾ ਵਾਲਾ ਦਿੱਤਾ 340 ਰੁਪਿਆਂ ਦਾ ਪੈਕਟ। ਤੇ ਜੇ ਗੱਲ ਇਹ ਕਰੀਏ ਥੱਲੇ ਪਾਉਣ ਦੀ, ਥੱਲੇ ਆਪਾਂ ਕੀ ਕੁਛ ਪਾਇਆ, ਠੀਕ ਆ। ਇਹਦੇ ਵਾਹਣ 'ਚ ਆਪਾਂ ਥੱਲੇ ਰੋਟਾਵੇਟਰ ਤੋਂ ਪਹਿਲਾਂ, ਠੀਕ ਆ, 5 ਕਿਲੋ ਆਪਾਂ ਮਾਈਕੋਰਾਈਜ਼ਾ ਪਾਇਆ, ਇੱਕ ਗੱਟਾ DAP ਦਾ ਪਾਇਆ ਤੇ ਇੱਕ ਗੱਟਾ ਪਟਾਸ਼ ਦਾ ਪਾਇਆ ਤੇ 5 ਕਿਲੋ ਪਾਈ ਹੈ ਸਲਫਰ। ਆਪਾਂ ਆਹ ਸਮਾਨ ਪਾਇਆ ਆਪਾਂ, ਮੈਂ ਹੋਰ ਕੋਈ ਕੈਲਸ਼ੀਅਮ ਵਗੈਰਾ ਇਹਦੇ 'ਚ ਨਹੀਂ ਪਾਇਆ ਕੁਛ। ਕੈਲਸ਼ੀਅਮ 25 ਕਿਲੋ ਪਾਇਆ ਕੱਦੂਆਂ ਵਾਲੇ ਕਿੱਲੇ 'ਚ, ਠੀਕ ਆ। ਤੇ ਇਹ ਚੀਜ਼ ਆ। ਹੁਣ ਜਿਹੜਾ ਆਪਾਂ ਬੀਜ ਨੂੰ ਸੋਧਣ ਦੀ ਗੱਲ ਹੋ ਰਹੀ ਹੈ, ਤੇ ਬੀਜ ਨੂੰ ਆਪਾਂ ਸੋਧ ਰਹੇ ਹਾਂ, ਇੱਕ ਤਾਂ ਕਾਰਬਨਡੇਜ਼ਮ ਹੁੰਦਾ। ਪਹਿਲਾਂ ਤਾਂ ਬਾਲਟੀ ਦੇ ਵਿੱਚ ਕਾਰਬਨਡੇਜ਼ਮ ਪਾਇਆ ਵਾ। ਕਾਰਬਨਡੇਜ਼ਮ ਦੇ ਵਿੱਚ ਆਪਾਂ ਦੋ ਪੈਕਟ ਪਾ ਲੈਂਦੇ ਹਾਂ ਬੀਜ ਦੇ। ਇਹਨੂੰ ਪਾ ਕੇ ਤੇ ਇਦੂੰ ਬਾਅਦ ਆਪਾਂ ਇਹਨੂੰ ਆਹ ਬੋਰੀ ਤੇ ਸੁਕਾ ਲੈਂਦੇ ਹਾਂ ਬੀਜ ਨੂੰ। 10-20 ਮਿੰਟ ਜਦੋਂ ਇਹ ਸੁੱਕ ਜਾਂਦਾ, ਠੀਕ ਆ, ਆਹ ਬੋਰੀ ਤੇ ਸੁਕਾ ਕੇ ਤੇ ਉਦੋਂ ਬਾਅਦ ਆਹ ਬੱਠਲ ਆ, ਇਹਦੇ ਵਿੱਚ ਆਹ ਦਵਾਈ ਆ। ਦਵਾਈ ਤੁਹਾਨੂੰ ਦੱਸ ਦਿੰਦੇ ਹਾਂ ਆਪਾਂ। ਦਵਾਈਆਂ ਦਵਾਈਆਂ ਦਾ ਤਾਂ ਆਪਾਂ ਨੂੰ ਪੂਰਾ ਹੀ ਪਤਾ ਤੇ ਬੀਜਾਂ ਬਾਰੇ ਘੱਟ ਨੌਲੇਜ ਆ, ਉਹ ਵੀ ਰੱਬ ਭਲੀ ਕਰੇ। ਤੇ ਆਪਾਂ ਸਬਜ਼ੀਆਂ ਦੀ ਖੇਤੀ ਸ਼ੁਰੂ ਕਰਤੀ ਤੇ ਬੀਜਾਂ ਬਾਰੇ ਵੀ ਆਪਾਂ ਨੂੰ ਪੂਰੀ ਨੌਲੇਜ ਤੁਹਾਨੂੰ ਪੂਰੇ ਬਲੌਗ ਦੇ ਵਿੱਚ ਦਿਆ ਕਰਾਂਗੇ। ਸਬਜ਼ੀਆਂ ਦਾ ਆਪਾਂ ਨੂੰ, ਦਵਾਈਆਂ ਬਾਰੇ ਆਪਾਂ ਨੂੰ ਕੁਛ ਮਰਜ਼ੀ ਪੁੱਛ ਲਓ, ਕੋਈ ਚੱਕਰ ਹੀ ਨਹੀਂ। ਤੇ ਜਿਹੜੇ ਬੰਦੇ ਫੋਨ ਫਾਨ ਨਹੀਂ ਚੱਕਦੇ ਤੁਹਾਡੀ ਮੈਨੂੰ ਲਾਂਭੇ ਦੇਣ, ਤਾਂ ਹੁਣ ਆਪਾਂ ਫੋਨ ਚੱਕਾਂਗੇ। ਜੇ ਇੱਕ ਦਿਨ ਨਾ ਚੱਕਿਆ ਗਿਆ ਤਾਂ ਦੂਜੇ ਦਿਨ ਲਾਜ਼ਮੀ ਚੱਕਾਂਗੇ। ਫੋਨ ਕਦੋਂ ਮਰਜ਼ੀ ਕੋਈ ਆਪਾਂ ਨੂੰ 9 ਤੋਂ 5 ਬੰਦਾ ਲਾ ਸਕਦਾ। ਤੇ ਜਿੰਨੀ ਕੁ ਆਪਣੇ ਕੋਲੇ ਨੌਲੇਜ ਆ, ਰੱਬ ਨੇ ਬਖਸ਼ੀ ਆ, ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਬਾਕੀ ਕਮੈਂਟਾਂ ਦੇ ਵਿੱਚ ਤੁਸੀਂ ਵੀ ਆਪਦੀ ਸ਼ੇਅਰ ਕਰਦਿਆ ਕਰੋ ਨੌਲੇਜ ਵੀ ਕਿਹੜੀ ਖੇਤੀ ਕਰਦੇ ਹੋ, ਕੀ ਗੱਲਬਾਤ ਆ। ਤੇ ਇੱਕ ਗੱਲ ਆਪਾਂ ਹੋਰ ਵੀ ਅਨਾਉਂਸ ਕਰ ਦਿੰਦੇ ਹਾਂ, ਜੇ ਕੋਈ ਬੰਦਾ ਆਪਾਂ ਤੋਂ ਇਹੋ ਜਿਹੀ ਐਡਵਾਂਸ ਖੇਤੀ, ਕੋਈ ਸਬਜ਼ੀਆਂ ਦੀ ਖੇਤੀ ਜਾਂ ਡੇਅਰੀ ਫਾਰਮ, ਤੇ ਜੇ ਕੋਈ ਵੀਰ ਡੇਅਰੀ ਫਾਰਮ ਦੀ ਕੋਈ ਚੀਜ਼ ਮੰਨ ਲਓ ਐਡਵਾਂਸ ਵਧੀਆ ਨਸਲ 'ਤੇ ਕੰਮ ਕਰਦਾ ਜਾਂ ਕੋਈ ਸਬਜ਼ੀਆਂ ਦੀ ਖੇਤੀ ਕਰਦਾ, ਮੰਨ ਲਓ ਵਧੀਆ ਆਪਦਾ ਰੁਜ਼ਗਾਰ ਤੋਰੀ ਬੈਠਾ ਪੰਜਾਬ 'ਚ ਰਹਿ ਕੇ, ਕੋਈ ਸੇਧ ਦੇਣ ਵਾਲਾ ਕੋਈ ਕੰਮ ਕਰਦਾ, ਤਾਂ ਆਪਾਂ ਉਹਦੀ ਵੀਡੀਓ ਫ੍ਰੀ ਆਫ ਕੋਸਟ ਕਰਾਂਗੇ। ਬਾਕੀ ਤੇਲ ਪਾਣੀ ਦਾ ਖਰਚਾ ਦੇਣਾ ਉਹ ਤੁਹਾਡੀ ਉਹ ਆ, ਨਹੀਂ ਆਪਾਂ ਕਿਸੇ ਤੋਂ ਕੁਛ ਮੰਗ ਕੇ ਲੈਂਦੇ ਨਹੀਂ, ਨਾ ਅੱਜ ਤੱਕ ਆਪਾਂ ਲਿਆ। ਹਾਂ, ਜਿਹੜੀ ਪ੍ਰਮੋਸ਼ਨ ਕਰਨੀ ਆਪਾਂ, ਕੋਈ ਪਸ਼ੂ ਵੇਚਣਾ ਕਿਸੇ ਨੇ ਜਾਂ ਕਿਸੇ ਕੋਈ ਪ੍ਰਮੋਸ਼ਨ ਕਰਦੇ ਆ, ਉਹਦਾ ਆਪਣਾ ਜੈਨੂਅਨ ਦਾ ਚਾਰਜ ਹੁੰਦਾ। ਉਹ ਤੁਸੀਂ ਫੋਨ ਕਰਕੇ 98764 79400, 98764 79400 ਤੇ ਆਪਣੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਇਹ ਹੈਗਾ 50 ml ਦੀ ਸੀਸੀ ਆ, ਇਹ ਆਪਾਂ 10 ਕਿਲੋ ਬੀਜ ਤੇ ਦੋ ਲਾਉਣੀ ਆ। ਰਾਈਜ਼ੋਬੀਅਮ ਕਹਿੰਦੇ ਆ ਫਲੀਦਾਰ ਫਸਲਾਂ ਵਾਸਤੇ, ਰਾਈਜ਼ੋਬੀਅਮ ਬੈਕਟੀਰੀਆ ਹੁੰਦਾ ਇੱਕ। ਤੇ ਆਪਾਂ ਦੋ ਦਿੱਤੀਆਂ, 100 ਕੁ ਰੁਪਏ ਦੀਆਂ ਆਈਆਂ, 120 ਦੀਆਂ ਦਿੱਤੀਆਂ ਸੀ, ਪਤਾ ਨਹੀਂ 100 ਦੀਆਂ ਦਿੱਤੀਆਂ ਸੀ। ਤੇ ਇਹ ਵੀ ਆਪਾਂ ਬੀਜਾਂ ਵਾਲੇ ਤੋਂ ਹੀ ਲਿਆਏ ਸੀ। ਪਹਿਲਾਂ ਫੰਗੀਸਾਈਡ ਦੇ ਵਿੱਚ ਡਿਪ ਕੀਤਾ ਜਾਂਦਾ ਇਹਨੂੰ, ਤੇ ਫਿਰ ਉਦੋਂ ਬਾਅਦ ਆਹ ਰਾਈਜ਼ੋਬੀਅਮ ਆਹ ਬੱਠਲ ਦੇ ਵਿੱਚ ਫੜਾਇਆ ਮਾਣਾ ਇੰਨੇ ਕੁ ਜਾਂ ਫੜਾਇਆ। ਤੇ ਅੱਜ ਅਰਮਾਨ ਨੂੰ ਸੀਗੀ ਛੁੱਟੀ, ਇਹ ਕਹਿੰਦਾ ਪਾਪਾ ਮੈਂ ਵੀ ਮਟਰ ਲਵਾ ਕੇ ਆਉਂਗਾ। ਤੇ ਇਹ ਤੋਂ ਬਾਅਦ ਰਾਈਜੋਬੀਅਮ ਦੇ ਵਿੱਚ 10-15 ਮਿੰਟ ਬੀ ਨੂੰ ਡਿਪ ਕੀਤਾ ਜਾਂਦਾ। ਇਹਨੂੰ ਹੁਣ ਆਪਾਂ ਬੀ ਨੂੰ ਇਹਦੇ ਵਿੱਚ ਡਿਪ ਕਰਕੇ ਫਿਰ ਉੱਤੇ ਸੁਕਾ ਕੇ, ਤੇ ਕਿਉਂਕਿ ਲੇਬਰ ਦੇ ਹੱਥਾਂ ਨਾਲ ਫਿਰ ਰੇਤਾ ਜਿਹਾ ਚਿਪੀ ਜਾਂਦਾ ਰਹਿੰਦਾ ਗਿੱਲੇ ਮਟਰਾਂ ਦਾ, ਤੇ ਇਹ ਵੀ ਆਪਾਂ ਐਦਾਂ ਦਾ ਪ੍ਰੋਸੈਸ ਆਪਣਾ ਚੱਲੀ ਜਾਂਦਾ, ਠੀਕ ਆ। ਬਾਕੀ ਮਟਰ ਦੀ ਖੇਤੀ 'ਤੇ ਕਿੰਨਾ ਖਰਚਾ ਆਉਂਦਾ ਆਪਾਂ ਲਿਖੀ ਜਾਵਾਂਗੇ ਸਾਰਾ। ਮੋਟਾ ਮੋਟਾ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਬੀ ਕਿੰਨੇ ਕੁ ਦਾ ਪੈਂਦਾ। ਮਤਲਬ 31-3200 ਦਾ ਸਾਰਾ ਸਮਾਨ ਆਇਆ ਸੀ, ਤੇ ਵਿੱਚ ਦੋ ਪੈਕਟ ਕੱਦੂਆਂ ਦੇ ਵੀ ਲੈ ਕੇ ਆਂਦੇ ਆਪਾਂ ਜੈਦੇਵ ਦੇ। ਤੇ ਲੇਬਰ ਖਰਚਾ ਸਾਰਾ ਆਪਾਂ ਲਿਖ ਲਾਂਗੇ। ਤਰੀਕ ਤੁਹਾਨੂੰ ਦੱਸਤੀ ਵੀ 8 ਨਵੰਬਰ ਨੂੰ ਇਹਦੀ ਬਿਜਾਈ ਕਰ ਰਹੇ ਹਾਂ। ਕੱਲ੍ਹ ਨੂੰ ਜਾਂ ਪਰਸੋਂ ਨੂੰ ਪਾਣੀ ਆਪਣਾ ਲੱਗ ਜੂਗਾ ਮਟਰ ਨੂੰ, ਕਦੋਂ ਹਰਾ ਹੁੰਦਾ। ਤੇ 3 ਕਿੱਲੇ, 3.25 ਕਿੱਲੇ ਐਤਕੀ ਆਪਾਂ ਸਬਜ਼ੀ ਦੇ ਕਰਨੇ ਨੇ, ਤੇ ਸਵਾ ਕਿੱਲਾ ਆਲੂਆਂ ਦਾ ਲਾਤਾ, ਉਹ ਹਰਾ ਹੋਇਆ ਹੁੰਦਾ ਗਾ। ਤੇ ਕੱਦੂ ਆਪਾਂ ਕੱਲ੍ਹ ਨੂੰ ਲਾਉਣਾ, ਮਲਚਿੰਗ ਸ਼ੀਟ ਅੱਜ ਵਿਛਾਉਣੀ, ਉਹਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਬਸ ਭਰਾ ਬਣ ਕੇ ਇੱਕੋ ਹੀ ਬੇਨਤੀ ਹੈ ਵੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਇਦਾਂ ਦੀ ਗਾਂਹ ਵਧੂ ਖੇਤੀ ਦੀਆਂ ਵੀਡੀਓ ਵੀ ਆਪਾਂ ਤੋਂ ਕਰਵਾਓ ਵੀ, ਕਿਉਂਕਿ ਜੇ ਕੋਈ ਆਪਣਾ ਦੇ ਤੇ ਜੇ ਕੋਈ ਵੀਰ ਇਦਾਂ ਦੀ ਆਪਾਂ ਤੋਂ ਵੀਡੀਓ ਕਰਾਉਣਾ ਚਾਹੁੰਦਾ, ਆਪਣਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਊਗਾ, ਤਾਂ ਕਰ ਲਾਂਗੇ ਗੱਲਬਾਤ, ਉਹਦੇ ਨਾਲ ਕਰ ਲਾਂਗੇ। ਕੋਈ ਆਪਣਾ ਕੋਸਟ ਨਹੀਂ ਹੈਗੀ ਇਦਾਂ ਦੀ ਵੀਡੀਓ ਕਰਨ ਵਾਸਤੇ। ਤੇ ਬਸ ਐਡਵਾਂਸ ਖੇਤੀ, ਸੇਧ ਦੇ ਨਾਲ ਖੇਤੀ ਆਪਣੇ ਚੈਨਲ ਤੇ ਆਉਂਦੀਆਂ ਵੀਡੀਓ ਰਹਿਣਗੀਆਂ, ਤੇ ਬਲੌਗਾਂ ਨਾਲ ਜੁੜੇ ਰਹੋ ਪ੍ਰੋਪਰ। ਦਵਾਈਆਂ ਵਗੈਰਾ ਦਾ ਸਾਰਾ ਵਲੌਗ ਛੋਟਾ ਵੱਡਾ ਆਪਣੇ ਚੈਨਲ ਤੇ ਆਉਂਦਾ ਰਹੂਗਾ। ਤੇ ਹੁਣ ਆਪਾਂ ਲਾ ਲਈਏ ਮਟਰ। ਧੰਨਵਾਦ ਸਾਰਿਆਂ ਦਾ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਤੇ ਚੈਨਲ ਕਰ ਲਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ।